साखी का हिंदी वर्जन देखने के लिए डिस्क्रिप्शन देखें।
ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸ਼ਿਸ਼ਿਆਂ ਦੇ ਨਾਲ ਇੱਕ ਅਜਿਹੇ ਨਗਰ ਜਾ ਪਹੁੰਚੇ ਜਿੱਥੇ ਨਾ ਅੰਨ ਸੀ ਅਤੇ ਨਾ ਹੀ ਅੱਗ। ਸਦੀਆਂ ਤੋਂ ਉੱਥੇ ਇੱਕ ਪਰੰਪਰਾ ਚੱਲੀ ਆ ਰਹੀ ਸੀ ਕਿ ਉੱਥੋਂ ਦੇ ਲੋਕ ਭੇਡ ਮਾਰ ਕੇ ਉਸ ਦੇ ਮਾਸ ਨੂੰ ਸੂਰਜ ਦੀ ਗਰਮੀ ਨਾਲ ਪਕਾਉਂਦੇ ਸਨ ਅਤੇ ਆਪਣਾ ਪੇਟ ਭਰਦੇ ਸਨ। ਉਹ ਆਪਣੇ ਨਗਰ ਆਏ ਲੋਕਾਂ ਨੂੰ ਵੀ ਭੇਡ ਦਾ ਮਾਸ ਹੀ ਖਿਲਾਉਂਦੇ ਸਨ। ਗੁਰੂ ਜੀ ਈਸ਼ਵਰ ਦਾ ਜਾਪ ਕਰ ਰਹੇ ਸਨ ਕਿ ਉੱਥੇ ਇੱਕ ਭੇਡ ਚਰਾਉਣ ਵਾਲਾ ਆਇਆ। ਗੁਰੂ ਜੀ ਨੂੰ ਪ੍ਰਣਾਮ ਕਰਕੇ ਬੋਲਿਆ,
ਸੰਤ ਜੀ, ਮੈਂ ਆਪ ਜੀ ਨੂੰ ਭੋਜਨ ਖਿਲਾਣਾ ਚਾਹੁੰਦਾ ਹਾਂ। ਸਾਡੀ ਪਰੰਪਰਾ ਦੇ ਅਨੁਸਾਰ ਮੈਂ ਇੱਕ ਭੇਡ ਨੂੰ ਮਾਰਦਾ ਹਾਂ। ਆਪ ਜੀ ਕਿਰਪਾ ਕਰ ਉਸ ਭੇਡ ਦਾ ਸੇਵਨ ਕਰੋ। ਅਗਰ ਆਪ ਜੀ ਅਜਿਹਾ ਨਹੀਂ ਕਰੋਗੇ ਤਾਂ ਮੇਰੇ ਸਵਾਮੀ ਬਹੁਤ ਨਾਰਾਜ਼ ਹੋਣਗੇ ਅਤੇ ਉਹ ਕਹਿਣਗੇ, ਤੂੰ ਮਹਿਮਾਨ ਨੂੰ ਭੁੱਖਿਆ ਹੀ ਰੱਖਿਆ।
ਗੁਰੂ ਜੀ ਨੇ ਕਿਹਾ, ਜਿਵੇਂ ਤੁਹਾਡੀ ਮਰਿਆਦਾ ਹੈ ਉਸੇ ਤਰ੍ਹਾਂ ਹੀ ਕਰੋ। ਉਸਨੇ ਪੱਥਰ ਉੱਪਰ ਭੇਡ ਦਾ ਮਾਸ ਰੱਖਿਆ ਅਤੇ ਸੂਰਜ ਦੀ ਪੂਜਾ ਕਰਨ ਲੱਗਾ। ਕੁਝ ਸਮੇਂ ਬਾਅਦ ਮਾਸ ਪੱਕ ਗਿਆ ਅਤੇ ਉਹ ਗੁਰੂ ਜੀ ਨੂੰ ਕਹਿਣ ਲੱਗਾ,
ਹੇ ਸੰਤ, ਆਓ ਅਤੇ ਭੋਜਨ ਗ੍ਰਹਿਣ ਕਰੋ।
ਗੁਰੂ ਜੀ ਕਹਿਣ ਲੱਗੇ, ਇਸ ਭੇਡ ਦੀ ਖੱਲ ਅਤੇ ਹੱਡੀਆਂ ਨੂੰ ਇਕੱਠਾ ਕਰੋ। ਉਸ ਆਦਮੀ ਨੇ ਉਵੇਂ ਹੀ ਕੀਤਾ ਜਿਵੇਂ ਗੁਰੂ ਜੀ ਨੇ ਕਿਹਾ ਸੀ। ਗੁਰੂ ਜੀ ਨੇ ਕਿਹਾ, ਹੇ ਭੇਡ, ਘਾਹ ਖਾਓ। ਜਿਵੇਂ ਹੀ ਗੁਰੂ ਜੀ ਨੇ ਅਜਿਹਾ ਕਿਹਾ, ਭੇਡਾਂ ਚਰਾਉਣ ਵਾਲਾ ਹੈਰਾਨ ਹੋ ਗਿਆ। ਗੁਰੂ ਜੀ ਨੇ ਉਸ ਨੂੰ ਕਿਹਾ, ਹੇ ਮਿੱਤਰ, ਤੁਸੀਂ ਨਗਰ ਜਾਓ ਅਤੇ ਕਿਸੇ ਵੱਡੇ ਆਦਮੀ ਨੂੰ ਬੁਲਾ ਕੇ ਲਿਆਓ। ਕਹੋ ਕਿ ਤੁਹਾਨੂੰ ਸੰਤ ਬੁਲਾ ਰਹੇ ਹਨ, ਤੁਹਾਨੂੰ ਉਹ ਪਰਮਾਤਮਾ ਤੋਂ ਅੱਗ ਅਤੇ ਅੰਨ ਦਿਵਾ ਕੇ ਦੇਣਗੇ। ਉਸ ਆਦਮੀ ਨੇ ਉਵੇਂ ਹੀ ਕੀਤਾ ਜਿਵੇਂ ਗੁਰੂ ਜੀ ਨੇ ਕਿਹਾ ਸੀ। ਨਗਰ ਦੇ ਇੱਕ ਧਨੀ ਵਿਅਕਤੀ ਨੂੰ ਉਹ ਕਹਿਣ ਲੱਗਾ,
ਸਵਾਮੀ, ਨਗਰ ਦੇ ਕੋਲ ਇੱਕ ਸੰਤ ਆਏ ਹੋਏ ਹਨ। ਉਹਨਾਂ ਨੇ ਤਾਂ ਇੱਕ ਮਰੀ ਹੋਈ ਭੇਡ ਨੂੰ ਜਿੰਦਾ ਕਰ ਦਿੱਤਾ। ਕੀ ਕਹਿ ਰਹੇ ਹੋ? ਇਹ ਜਿਹਾ ਕਿਵੇਂ ਹੋ ਸਕਦਾ ਹੈ? ਇਹ ਜਿਹਾ ਹੀ ਹੋਇਆ ਹੈ ਸਵਾਮੀ, ਆਪ ਮੇਰੇ ਨਾਲ ਆਓ, ਉਹ ਆਪ ਨੂੰ ਬੁਲਾ ਰਹੇ ਹਨ। ਉਹ ਕਹਿੰਦੇ ਹੈ ਸਾਨੂੰ ਅੰਨ ਤੇ ਅੱਗ ਦੇਵਾਂਗੇ।
ਇਹ ਸੁਣ ਕੇ ਧਨੀ ਗੁਰੂ ਜੀ ਦੇ ਕੋਲ ਆਇਆ। ਗੁਰੂ ਜੀ ਨੇ ਉਸ ਨੂੰ ਕਿਹਾ, ਹੇ ਮਿੱਤਰ, ਸੰਤ ਦੇ ਕੋਲ ਖਾਲੀ ਹੱਥ ਨਹੀਂ ਆਂਦੇ, ਥੋੜਾ ਜਿਹਾ ਅਨਾਜ ਲੈ ਕੇ ਆਓ।
ਹੇ ਮਹਾਰਾਜ, ਇੱਥੇ ਤਾਂ ਅੱਗ ਤੇ ਅਨਾਜ ਦਾ ਪ੍ਰਯੋਗ ਹੀ ਨਹੀਂ ਹੁੰਦਾ। ਸਾਡੀ ਪਰੰਪਰਾ ਦੇ ਅਨੁਸਾਰ ਅਸੀਂ ਭੇਡ ਨੂੰ ਸੂਰਜ ਦੀ ਗਰਮੀ ਨਾਲ ਹੀ ਪਕਾਉਂਦੇ ਹਾਂ ਅਤੇ ਖਾਂਦੇ ਹਾਂ। ਪਰ ਜੇ ਤੁਸੀਂ ਮੈਨੂੰ ਕਹਿ ਰਹੇ ਹੋ ਤਾਂ ਮੈਂ ਰਾਜੇ ਕੋਲ ਜਾ ਕੇ ਕਹਿ ਦਿੰਦਾ ਹਾਂ।
ਰਾਜਾ ਵੀ ਇਹ ਸੁਣ ਕੇ ਹੈਰਾਨ ਹੋ ਗਿਆ। ਤੁਰੰਤ ਗੁਰੂ ਜੀ ਦੇ ਸਾਹਮਣੇ ਹਾਜ਼ਰ ਹੋ ਗਿਆ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਹੇ ਰਾਜਨ, ਜੇਕਰ ਤੁਸੀਂ ਈਸ਼ਵਰ ਦੀ ਭਗਤੀ ਸੱਚੇ ਦਿਲ ਨਾਲ ਕਰੋਗੇ ਤਾਂ ਉਹ ਪਰਮਾਤਮਾ ਤੁਹਾਨੂੰ ਅਤੇ ਤੁਹਾਡੀ ਪ੍ਰਜਾ ਨੂੰ ਸਭ ਕੁਝ ਦੇਵੇਗਾ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਕਿੱਥੋਂ ਵੀ ਅੰਨ ਦਾ ਪ੍ਰਬੰਧ ਕਰੋ। ਗੁਰੂ ਜੀ ਦੀ ਆਗਿਆ ਮੰਨ ਕੇ ਅੰਨ ਦਾ ਪ੍ਰਬੰਧ ਕੀਤਾ ਗਿਆ। ਗੁਰੂ ਜੀ ਨੇ ਕਿਹਾ, ਹੇ ਰਾਜਨ, ਇਸ ਨੂੰ ਬੋ ਦਿਓ। ਸਮਾਂ ਬੀਤਿਆ ਅਤੇ ਉੱਥੇ ਹਰੀ ਭਰੀ ਖੇਤੀ ਹੋ ਗਈ। ਨਗਰ ਵਿੱਚ ਅਨਾਜ ਹੀ ਅਨਾਜ ਹੋ ਗਿਆ। ਗੁਰੂ ਜੀ ਕਹਿਣ ਲੱਗੇ, ਇਸ ਪ੍ਰਕਾਰ ਸਮੇਂ ਤੇ ਈਸ਼ਵਰ ਦਾ ਨਾਮ ਜਪ ਕੇ ਅਨਾਜ ਬੋਇਆ ਕਰੋ, ਈਸ਼ਵਰ ਭਲਾ ਕਰਨਗੇ। ਸਾਰੇ ਗੁਰੂ ਜੀ ਦੇ ਸ਼ਿਸ਼ ਬਣ ਗਏ। ਗੁਰੂ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ, ਈਸ਼ਵਰ ਦਾ ਸਿਮਰਨ ਕਰੋ, ਗਰੀਬਾਂ ਦੀ ਸੇਵਾ ਕਰੋ ਅਤੇ ਮਹਿਮਾਨ ਦਾ ਆਦਰ ਕਰੋ, ਤਾਂ ਹੀ ਤੁਹਾਡਾ ਕਲਿਆਣ ਹੋਵੇਗਾ। ਗੁਰੂ ਜੀ ਨੇ ਭੇਡ ਨੂੰ ਜੀਵਨ ਦਾਨ ਦਿੱਤਾ ਅਤੇ ਉਸ ਪੂਰੇ ਪਿੰਡ ਦਾ ਖਾਣਾ ਪੀਣਾ ਬਦਲ ਦਿੱਤਾ ਅਤੇ ਗੁਰੂ ਜੀ ਆਪਣੀ ਅਗਲੀ ਯਾਤਰਾ ਲਈ ਚੱਲ ਪਏ। ਸਤਨਾਮ ਸ਼੍ਰੀ ਵਾਹਿਗੁਰੂ। 1578 ਸ਼ਤਾਬਦੀ ਵਿੱਚ ਬਾਬਰ ਨੇ ਹਿੰਦੁਸਤਾਨ ਦੇ ਅਮੀਨਾਬਾਦ ਨਾਮਕ ਸ਼ਹਿਰ ਵਿੱਚ ਹਮਲਾ ਕੀਤਾ। ਉਸ ਹਮਲੇ ਦੌਰਾਨ ਉਸਨੇ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਅਨੁਯਾਈਆਂ ਨੂੰ ਵੀ ਜੇਲ੍ਹ ਵਿੱਚ ਪਾ ਦਿੱਤਾ। ਬਾਦਸ਼ਾਹ ਦਾ ਸਿਪਾਹੀ ਆਇਆ ਤੇ ਜੇਲ੍ਹ ਵਿੱਚ ਬੰਦੀ ਬਣੇ ਲੋਕਾਂ ਨੂੰ ਬੋਲਿਆ,
ਸਾਹਮਣੇ ਆਟਾ ਪਿਸਣ ਵਾਲੀ ਚੱਕੀ ਹੈ। ਸਾਰੇ ਲੋਕਾਂ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਸਾਡੇ ਸਿਪਾਹੀਆਂ ਲਈ ਆਟਾ ਪਿਸਣ ਸ਼ੁਰੂ ਕਰ ਦਿੱਤਾ ਜਾਵੇ।
ਸਾਰੇ ਬੰਦੀ ਆਟਾ ਪੀਸਣ ਲੱਗੇ ਅਤੇ ਗੁਰੂ ਨਾਨਕ ਦੇਵ ਜੀ ਬਹੁਤ ਗੌਰ ਨਾਲ ਚੱਕੀ ਵੱਲ ਦੇਖਣ ਲੱਗੇ। ਗੁਰੂ ਜੀ ਦੇ ਅਸ਼ੀਰਵਾਦ ਨਾਲ ਚੱਕੀ ਆਪਣੇ ਆਪ ਚੱਲਣ ਲੱਗੀ। ਗੁਰੂ ਜੀ ਦੀ ਇਸ ਕਰਾਮਾਤ ਨੂੰ ਦੇਖ ਕੇ ਸਾਰੇ ਲੋਕ ਦੰਗ ਰਹਿ ਗਏ ਅਤੇ ਹੱਥ ਜੋੜ ਕੇ ਗੁਰੂ ਜੀ ਦੇ ਸਾਹਮਣੇ ਖੜੇ ਹੋ ਗਏ। ਇੱਕ ਸਿਪਾਹੀ ਬਾਬਰ ਦੇ ਦਰਬਾਰ ਵਿੱਚ ਗਿਆ ਅਤੇ ਬਾਬਰ ਨੂੰ ਕਹਿਣ ਲੱਗਾ,
ਬਾਦਸ਼ਾਹ ਸਲਾਮਤ ਰਹੇ, ਬਾਦਸ਼ਾਹ ਸਲਾਮਤ ਰਹੇ। ਹੁਜ਼ੂਰ, ਜੇਲ੍ਹ ਵਿੱਚ ਬਹੁਤ ਪਹੁੰਚੇ ਹੋਏ ਸੰਤ ਬੰਦ ਹਨ। ਸਾਰੇ ਬੰਦੀ ਜੇਲ੍ਹ ਵਿੱਚ ਆਟਾ ਪੀਸ ਰਹੇ ਸੀ, ਪਰ ਉਸ ਸੰਤ ਦੀ ਚੱਕੀ ਤਾਂ ਆਪਣੇ ਆਪ ਹੀ ਚੱਲ ਰਹੀ ਸੀ।
ਬਾਬਰ ਆਪ ਗੁਰੂ ਜੀ ਦੇ ਕੋਲ ਗਏ ਅਤੇ ਉਹਨਾਂ ਨੂੰ ਕਿਹਾ,
ਸਾਨੂੰ ਮਾਫ ਕਰ ਦਿਓ, ਸਾਡੇ ਕਰਕੇ ਆਪ ਜੀ ਨੂੰ ਕਸ਼ਟ ਉਠਾਉਣਾ ਪਿਆ। ਅਸੀਂ ਆਪ ਜੀ ਨੂੰ ਵਿਨਤੀ ਕਰਦੇ ਹਾਂ, ਆਪ ਜੀ ਸਾਡੇ ਨਾਲ ਦਰਬਾਰ ਵਿੱਚ ਚਲੇ, ਸਾਡੀ ਸੇਵਾ ਆਪ ਜੀ ਸਵੀਕਾਰ ਕਰੋ।
ਗੁਰੂ ਜੀ ਬੋਲੇ, ਮੇਰਾ ਪਿਆਲਾ ਭਰਿਆ ਹੋਇਆ ਹੈ, ਮੇਰੇ ਰੋਮ ਰੋਮ ਵਿੱਚ ਈਸ਼ਵਰ ਦਾ ਪਿਆਰ ਭਰਿਆ ਹੋਇਆ ਹੈ, ਇਸ ਲਈ ਮੈਂ ਤ੍ਰਿਪਤ ਰਹਿੰਦਾ ਹਾਂ। ਹੇ ਰਾਜਾ ਸੁਣੋ, ਜਾਓ ਅਤੇ ਆਪਣੀ ਸੈਨਾ ਦੇ ਕਾਰਨ ਹੋਈ ਤਬਾਹੀ ਨੂੰ ਦੇਖੋ। ਦੂਜਿਆਂ ਨੂੰ ਹਰਾਉਣ ਵਾਲਿਆਂ ਤੋਂ ਚੇਤਾਵਨੀ ਲਓ। ਜੋ ਅੱਜ ਜੇਤੂ ਹਨ ਉਹ ਕੱਲ੍ਹ ਹਾਰ ਝੇਲ ਸਕਦੇ ਹਨ। ਉਹ ਰਾਜਾ ਕਿੱਥੇ ਹੈ ਜਿਸ ਨੇ ਇੱਥੇ ਪਹਿਲਾਂ ਸ਼ਾਸਨ ਕੀਤਾ ਸੀ? ਉਹ ਸਿਪਾਹੀ ਕਿੱਥੇ ਹਨ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਸੀ? ਉਹ ਘੋੜੇ, ਉਹ ਅਸਤਬਲ ਕਿੱਥੇ ਹਨ? ਉਹ ਤਬਾਹੀ ਕਰਨ ਵਾਲੇ ਜਿਨ੍ਹਾਂ ਨੇ ਲੋਕਾਂ ਨੂੰ ਮਾਰ ਕੇ ਖੁਸ਼ੀਆਂ ਮਨਾਈਆਂ ਸਨ? ਅੱਜ ਕੋਈ ਵੀ ਨਹੀਂ ਹੈ। ਵਕਤ ਨੇ ਵੱਡੇ ਵੱਡੇ ਸੂਰਮਿਆਂ ਦੇ ਤਖਤ ਪਲਟ ਦਿੱਤੇ ਹਨ। ਇਹ ਸਾਰੀ ਵਾਰਤਾਲਾਪ ਸੁਣ ਕੇ ਬਾਬਰ ਗਹਿਰੀ ਸੋਚ ਵਿੱਚ ਪੈ ਗਿਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ,
ਗੁਰੂ ਜੀ ਮੈਨੂੰ ਆਗਿਆ ਦੇ, ਮੈਂ ਆਪ ਜੀ ਲਈ ਕੀ ਕਰ ਸਕਦਾ ਹਾਂ?
ਗੁਰੂ ਜੀ ਬੋਲੇ, ਕੁਝ ਵੀ ਨਹੀਂ, ਮੈਨੂੰ ਈਸ਼ਵਰ ਨੇ ਆਪਣਾ ਸੰਦੇਸ਼ ਫੈਲਾਉਣ ਲਈ ਭੇਜਿਆ ਹੈ। ਮੈਂ ਤਾਂ ਸਿਰਫ ਉਹਨਾਂ ਦੀ ਕਿਰਪਾ ਅਤੇ ਤੋਹਫਿਆਂ ਦਾ ਆਨੰਦ ਲੈਂਦਾ ਹਾਂ। ਜੋ ਈਸ਼ਵਰ ਦੇ ਦਿੱਤੇ ਹੋਏ ਪਿਆਰ ਅਤੇ ਮੁਹੱਬਤ ਦੇ ਤੋਹਫਿਆਂ ਨੂੰ ਤਿਆਗਦਾ ਹੈ, ਉਹ ਕਿਸੇ ਵੀ ਥਾਂ ਦਾ ਨਹੀਂ ਰਹਿੰਦਾ। ਉਹੀ ਰਾਜਾ ਬਣਾਉਂਦਾ ਹੈ ਅਤੇ ਉਹੀ ਇੱਕ ਪਲ ਵਿੱਚ ਉਸ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ।
ਓ ਗੁਰੂ, ਓ ਪੀਰ, ਮੈਨੂੰ ਦੱਸੋ ਕਿ ਮੈਂ ਕਿਵੇਂ ਆਪਣਾ ਜੀਵਨ ਸਹੀ ਰਾਹ ਤੇ ਲਾ ਸਕਦਾ ਹਾਂ।
ਗੁਰੂ ਜੀ ਬੋਲੇ, ਸਾਰਿਆਂ ਲਈ ਜੀਓ, ਕਿਸੇ ਨਾਲ ਵੀ ਅਨਿਆਂ ਨਾ ਕਰੋ, ਕਦੀ ਵੀ ਸੱਚ ਦੇ ਰਸਤੇ ਨੂੰ ਨਾ ਛੱਡੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਗਲਤੀਆਂ ਨੂੰ ਕੋਈ ਮਾਫ ਕਰ ਦੇਵੇ, ਤਾਂ ਤੁਸੀਂ ਵੀ ਦੂਸਰਿਆਂ ਦੀਆਂ ਗਲਤੀਆਂ ਨੂੰ ਮਾਫ ਕਰੋ। ਬਾਬਰ ਨੂੰ ਜੀਵਨ ਦਾ ਗਿਆਨ ਦੇ ਕੇ ਗੁਰੂ ਜੀ ਅਗਲੀ ਯਾਤਰਾ ਲਈ ਚਲੇ ਗਏ। ਸਤਿਨਾਮ ਸ਼੍ਰੀ ਵਾਹਿਗੁਰੂ।